ਹੈਲੋ ਐਵਰੀਵਨ, ਕੀ ਹਾਲ ਚਾਲ ਦੋਸਤੋ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਤੁਹਾਡੀ ਕਿਰਪਾ ਤੇ ਰੱਬ ਦੀ ਕਿਰਪਾ ਨਾਲ ਮੈਂ ਵੀ ਬਿਲਕੁਲ ਠੀਕ ਆ। ਤੇ ਦੋਸਤੋ, ਸਵੇਰ ਦੇ ਵੱਜ ਗਏ ਨੇ 7 ਤੇ ਆਪਾਂ ਸਕੂਲ ਜਾਣ ਲਈ ਹੋ ਗਏ ਆ ਰੈਡੀ। ਕਸ਼ਿਸ਼, ਰਿੱਧੀ ਦੋਨੋਂ ਹੋ ਗਈਆਂ ਰੈਡੀ ਤੇ ਮੰਮੀ ਬਣਾਉਂਦੇ ਪਏ ਆ ਬ੍ਰੇਕਫਾਸਟ। ਬ੍ਰੇਕਫਾਸਟ ਵਿੱਚ ਦੋਸਤੋ ਅੱਜ ਮੰਮੀ ਨੇ ਬਣਾਏ ਹੈਗੇ ਆ ਆਲੂ ਵਾਲੇ ਪਰੌਂਠੇ। ਆ ਪਰੌਂਠੇ ਤੁਸੀਂ ਦੇਖ ਸਕਦੇ ਹੋ ਤਵੇ ਤੋਂ ਬਾਹਰ ਹੀ ਜਾ ਰਹੇ ਆ ਤੇ ਆ ਮੰਮੀ ਰੈਡੀ ਕਰ ਦਿੱਤਾ ਹੋਇਆ ਹੈ। ਮੰਮੀ, ਐਨ ਚੰਗੀ ਤਰ੍ਹਾਂ ਰਾੜ ਕੇ ਦਿਓ।
ਅਜੇ ਤਾਂ ਤਵਾ ਛੋਟਾ ਆ, ਨਹੀਂ ਤਾਂ ਮੈਂ ਇਹ ਤੋਂ ਵੀ ਬੜੇ ਬੜੇ ਪਰੌਂਠੇ ਬਣਾਉਣੀ ਆ।
ਤਵੀ ਪਈ ਤਾਂ ਹੈ ਕੋਠੇ ਤੇ।
ਉਹ ਗੈਸ ਤੇ ਨਹੀਂ ਆਉਣੀ ਨਾ।
ਹਾਂ, ਗੈਸ ਤੇ ਨਹੀਂ ਆਉਣੀ। ਤੇ ਆ ਤੁਸੀਂ ਦੇਖ ਸਕਦੇ ਹੋ ਸਾਰਾ ਕੁਝ ਮੰਮੀ ਨੇ ਬਣਾ ਕੇ ਰੈਡੀ ਕੀਤਾ ਹੋਇਆ ਹੈ। ਆਲੂ ਵਗੈਰਾ ਸਾਰੇ ਹੀ ਚੰਗੀ ਤਰ੍ਹਾਂ ਤੜਕਾ, ਮਤਲਬ ਕੀ ਕਹਿੰਦੇ ਹੁੰਦੇ, ਪਿਆਜ਼ ਮਿਰਚਾਂ ਪਾ ਕੇ ਫਿਲਿੰਗ ਰੈਡੀ ਆ। ਤੇ ਆ ਬਣ ਰਹੇ ਨੇ ਪਰੌਂਠੇ। ਮੰਮੀ, ਮੈਂ ਲੈ ਲਵਾਂ ਆਹ?
ਲੈ ਜਾ।
ਗਰਮ ਗਰਮ।
ਹਾਂ।
ਤੇ ਦੇਖੋ ਜੀ ਦੋਸਤੋ, ਪਰੌਂਠੇ ਬਣ ਰਹੇ ਨੇ। ਚਾਹ ਦੇ ਦਿਓ। ਦੋਸਤੋ, ਆਪਣਾ ਤੇਜੂ ਪਹੁੰਚ ਚੁੱਕਾ ਆ, ਤੁਸੀਂ ਦੇਖ ਸਕਦੇ ਹੋ ਮੰਮੀ ਨਾਲ ਆ ਗਿਆ। ਮੰਮੀ ਇਹਨੂੰ ਲੈ ਆਈ ਸੀ। ਤੇਜੂ, ਆਜਾ, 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 ਆਜਾ। ਦੇਖ ਦੇਖ, ਹੌਰਨ ਬਸ ਵਜਾ ਦੇਵਾਂ। ਆ ਜਾ ਹੁਣ।
ਬੰਦ ਹੋ ਗਈ, ਚਲੋ ਚਲੋ।
ਆਜੋ। ਦੀਦੀ, ਇਹ ਵੀ ਗੁੱਗਨੂ ਆ ਗਈ, ਇਹ ਮਾਰੀ ਗੁੱਗਨੂ ਆ ਗਈ। ਮੇਰਾ ਸੋਹਣਾ ਬੇਟਾ ਆ ਗਿਆ। ਆ thank you.
ਆ ਲਓ ਚੀਜੀ।
ਚੀਜੀ ਵੀ ਲੈ ਆਓ ਮੰਮਾ ਕੋਲੋਂ। ਚੀਜੀ। ਜੂਸ। ਜੂਸ। ਤੇਜੂ, ਚੀਜੀ। ਦੇਖ, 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 ਦੇਖ। ਦੇਖੋ ਜੀ ਦੋਸਤੋ, ਆਪ ਹੀ ਲਿਫਾਫਾ ਖੋਲ ਕੇ ਆਪ ਹੀ ਕੱਢਣ ਲੱਗਾ ਆ ਜੀ। ਆਪ ਹੀ, ਆਪ ਹੀ। ਜੂਸ ਪੀ ਲੋ ਕੱਢ ਕੇ। ਆ ਬਸ।
ਤਾਂ ਆ ਦੇ, ਇਹਦੇ ਚ ਆ ਫਰੂਟੀ ਤੇਰੀ। ਆ ਦੇ,
ਆ ਦੇ। ਫਰੂਟੀ।
ਆ ਦੇ ਫਰੂਟੀ।
ਫਰੂਟੀ, ਫਰੂਟੀ। ਖੋਲ ਦੇਵਾਂ? ਆਪ ਹੀ ਖੋਲਣਾ? ਲੈ ਮੈਂ ਖੋਲ ਕੇ ਦਿੰਨੀ ਆ। ਦੱਬ ਨਾ। ਨੋ, ਗੰਦੀ ਬਾਤ। ਆ ਲੋ। ਯਮੀ ਤੇਜਸ, ਠੰਡੀ ਠੰਡੀ। ਹਾਂ। ਆਰੂ ਕਿੱਥੇ ਆ? ਆਰੂ ਨੇ ਨਹੀਂ ਲੈ ਕੇ ਆਇਆ? ਆਰੂ ਨਹੀਂ ਲੈ ਕੇ ਆਇਆ? ਆਰੂ ਘਰੇ? ਮੰਮਾ ਕੋ?
ਦੋਸਤੋ, ਇੰਨੀਆਂ ਗੱਡੀਆਂ ਖੜੀਆਂ ਆ, ਪਰ ਇਹਨਾਂ ਨੇ ਸਾਨੂੰ ਲਿਜਾਣਾ ਇਹਦੇ 'ਚ ਹੀ ਆ। ਹੁਣ ਦੇਖੋ, ਦੇਖੋ, ਦੇਖੋ।
ਹੋ ਗਿਆ ਕੁਝ। ਇਹ ਚੇਅਰ ਲਿਆਓ ਅੰਦਰੋਂ।
ਆ ਦੇ ਤਾੜੀਆਂ।
ਤਾੜੀਆਂ।
ਆਹ ਦੇਖੋ ਦੋਸਤੋ, ਇੰਨੀਆਂ ਗੱਡੀਆਂ ਖੜੀਆਂ ਆ, ਪਰ ਨਹੀਂ ਲਿਜਾਣਾ ਸਾਨੂੰ ਇੱਥੇ ਹੀ ਜੰਗਾਲ ਵਾਲੇ ਫੋਰ ਵੀਲਰ 'ਚ।
ਚਲੋ ਬੜੇ ਬੜੇ ਆ ਜਾ ਭੱਜ। ਆ ਜਾ, ਆ ਜਾ, ਆ ਜਾ।
ਚਾਚਾ, ਇੱਕ ਦਿਨ ਮਾਰੋ ਇਹਦੇ ਵਿੱਚ।
ਚਲੋ ਮੇਰੀ ਉਹ ਬੱਕਰੀ।
ਹਾਂ।
ਯਾਰ ਕਿ ਕੋਈ ਨਾ, ਤੂੰ ਵੀ ਇੱਦਾਂ ਚੜਨਾ।
ਚੱਲ ਚੱਕ ਚੱਕ ਕੇ ਮਾਰਦੇ ਸਰ। ਫੋਟੋ ਖਾ ਖਾ ਕੇ।
ਆਓ ਜੀ, ਚੜ੍ਹ ਗਏ ਸਾਰੇ ਨੇ।
ਇਹਦਾ ਮਜ਼ਾ ਨਹੀਂ ਛੱਡਣਾ। ਮੈਂ ਕੋਸ਼ਿਸ਼ ਕਰੂੰਗਾ ਜੇ ਸਟਿੱਕਰ ਮਿਲ ਜਾਣ ਨਾ ਤਿਰੰਗੇ ਵਾਲੇ ਦੋ ਦੋ ਸਾਰਿਆਂ ਨੇ, ਉਹ ਲੈਣੇ। ਇਹ ਕੁਰਸੀ ਦੇ ਕਿਹੜੀ ਲੈ ਕੇ ਆਈਏ, ਪੱਕਾ ਕੁਰਸੀ ਟੁੱਟਣੀ ਹੈ।
ਸਰ ਜੀ, ਮੈਂ ਤਾਂ ਤੁਹਾਨੂੰ ਪਹਿਲੇ ਹੀ ਕਿਹਾ।
ਆਰਟੀਆਂ।
ਆਹੋ ਯਾਰ, 12ਵੀਂ ਤੋਂ ਬਾਅਦ ਗੱਪਾ ਮੈਡਮ ਬੋਲੂਗੀ।
ਉਹਦਾ ਮੈਨੂੰ ਕਹੀ ਜਾਂਦਾ ਤੂੰ ਫੈਸ਼ਨ ਸ਼ੋਅ ਕਾਹਦਾ ਕਰਾਇਆ?
ਸਰ ਜੀ, ਤੀਆਂ ਤੇ ਕਰਾਈ ਸੀ, ਉਦੋਂ ਤਾਂ ਕੋਈ ਬੋਲਿਆ ਨਹੀਂ ਸੀਗਾ।
ਯਾਰ ਕਿਦਾਂ?
ਤੀਆਂ ਤੇ ਮਾਡਲਿੰਗ ਕਰਾਈ ਸੀ।
ਲਓ ਜੀ ਦੋਸਤੋ, ਬੰਗੀ ਦਾਣਾ ਮੰਡੀ ਪਹੁੰਚ ਗਏ ਆ।
ਮਾਡਲਿੰਗ ਇਹ ਤਾਂ।
ਮੈਂ ਮਾਡਲਿੰਗ ਤਾਂ ਬਕਵਾਸ ਕੀਤਾ ਸੀ ਇਹਨਾਂ।
ਹਾਂਜੀ।
ਇਹਨਾਂ ਨੂੰ ਦੇਖਦਾ, ਉਹਨਾਂ ਨੂੰ ਆਪ ਨੂੰ ਪਤਾ ਕੱਖ ਨਹੀਂ।
ਪ੍ਰਾਈਵੇਟ ਸਕੂਲਾਂ 'ਚ ਦੇਖਿਆ ਸੀ ਕਿਸੇ ਨੇ।
ਸਾਨੂੰ ਪਤਾ ਕੀ ਪ੍ਰਾਈਵੇਟ ਸਕੂਲ ਹੈ।
ਉਹ ਕਿਸ਼ਨ ਸਰ ਮੋੜੇ ਖੜੇ।
ਲਓ ਜੀ ਦੋਸਤੋ, ਪਹੁੰਚ ਗਏ ਆ। ਲਓ ਜੀ ਦੋਸਤੋ, ਸਾਰੇ ਪਹੁੰਚ ਰਹੇ ਹੌਲੀ ਹੌਲੀ ਤੇ ਸਾਨੂੰ ਮਾਈਕ ਦੇ ਦਿੱਤੇ ਹੋਏ, ਆਪਾਂ ਮਾਈਕ ਤੇ ਖੜੇ ਹੋ ਗਏ ਆ। ਇੱਧਰ ਤੁਸੀਂ ਦੇਖ ਸਕਦੇ ਹੋ, ਆਹ ਆਪਣਾ ਮਾਈਕ ਆ ਦੋਸਤੋ।
ਧਰਤੀ ਹੱਸਦੀ, ਇੱਥੇ ਹਰ ਰੁੱਤ ਹੱਸਦੀ ਹੋ। ਕਿੰਨਾ ਸੋਹਣਾ ਦੇਸ ਹੈ ਮੇਰਾ, ਦੇਸ ਹੈ ਮੇਰਾ, ਦੇਸ ਹੈ ਮੇਰਾ। ਕਿੰਨਾ ਸੋਹਣਾ ਦੇਸ ਹੈ ਮੇਰਾ, ਦੇਸ।
ਦੋਸਤੋ, ਰਿਫਰੈਸ਼ਮੈਂਟ ਰੈਡੀ ਆ, ਤੁਸੀਂ ਦੇਖ ਸਕਦੇ ਹੋ।
ਆ ਭੁੱਖੜ ਬੰਦੇ ਖੜੇ ਆ।
ਲਾਈਨਾਂ 'ਚ ਪਹਿਲਾਂ ਹੀ।
ਲਾਈਨ 'ਚ ਸਭ ਤੋਂ ਮੂਹਰੇ ਵੱਡੇ ਬੰਦੇ।
ਹੈਲੋ। ਰਿਫਰੈਸ਼ਮੈਂਟ ਮਿਲ ਗਈ ਆ ਸਾਰਿਆਂ ਨੂੰ। ਮਿਲ ਗਈ ਜੀ ਤੁਹਾਨੂੰ?
ਹਾਂਜੀ।
ਮਿਲ ਗਈ, ਮਿਲ ਗਈ, ਚਲੋ ਠੀਕ ਆ। ਦੋਸਤੋ, ਧੁੱਪ ਬਹੁਤ ਜ਼ਿਆਦਾ ਹੋ ਗਈ ਤੇ ਹੁਣ ਆਪਾਂ ਚੱਲੇ ਆ ਘਰੇ ਵਾਪਸ। ਲਓ ਜੀ ਦੋਸਤੋ, 7 ਵੱਜ ਗਏ ਨੇ ਤੇ ਅੱਜ ਡਿਨਰ ਵਿੱਚ ਬਣ ਰਿਹਾ ਹੈ ਚਿਕਨ ਤੇ ਆ ਮੰਮੀ ਨੇ ਹਰੀਆਂ ਸਬਜ਼ੀਆਂ ਵੀ ਰੱਖੀਆਂ ਆ, ਭਿੰਡੀ ਆ ਤੇ ਉਹ ਪੱਤੇ ਆ, ਇਹ ਵੀ ਸ਼ਾਇਦ ਮੰਮੀ ਬਣਾ ਦੇਣ। ਤੇ ਹੁਣ ਆਹ ਦੇਖ ਲਓ ਜੀ, ਕੱਪੜੇ ਵੀ ਆਪਾਂ ਧੋ ਕੇ ਫੈਲਾ ਦਿੱਤੇ ਹੋਏ ਆ। ਸ਼ਾਮ ਦੇ ਟਾਈਮ ਤੇ ਅੱਜ ਬਣ ਰਿਹਾ ਹੈਗਾ ਆਪਣੇ ਚਿਕਨ। ਤੁਹਾਨੂੰ ਪਤਾ ਹੀ ਹੈ ਦੋਸਤੋ, ਸਾਵਨ ਚੱਲ ਰਿਹਾ ਸੀਗਾ ਤੇ ਮਹੀਨੇ ਲਈ ਭਗਤ ਬਣੇ ਹੋਏ ਸੀ ਤੇ ਹੁਣ ਭਗਤਗਿਰੀ ਪੂਰੀ ਹੋ ਗਈ ਆ ਤੇ ਹੁਣ ਬਣਾਉਣ ਲੱਗਿਆ ਚਿਕਨ। ਤੁਸੀਂ ਦੇਖ ਸਕਦੇ ਹੋ ਮੰਮੀ ਚਿਕਨ ਬਣਾ ਰਹੇ ਨੇ ਤੇ ਮੰਮੀ ਉਹਨੂੰ ਚਿਕਨ ਨੂੰ ਵਾਸ਼ ਕਰ ਰਹੇ ਨੇ। ਤੇ ਮੇਰੇ ਚਾਚੂ ਜੀ ਦਾ ਸਪੈਸ਼ਲੀ ਮਨ ਸੀਗਾ ਚਿਕਨ ਖਾਣੇ ਨੂੰ, ਤੇ ਮੰਮੀ ਕਹਿੰਦੇ ਠੀਕ ਆ, ਚਿਕਨ ਆਪਾਂ ਬਣਾ ਦਿੰਦੇ ਆ। ਤੇ ਅੱਜ ਸਪੈਸ਼ਲੀ ਚਾਚੂ ਲਈ ਬਣ ਰਿਹਾ ਚਿਕਨ। ਬਟ ਮੇਰਾ ਦੋਸਤੋ 1% ਵੀ ਮੂਡ ਨਹੀਂ ਹੈਗਾ ਚਿਕਨ ਖਾਣੇ ਦਾ, ਕਿਉਂਕਿ ਮਹੀਨਾ ਖਾਧਾ ਨਹੀਂ ਹੈਗਾ। ਨਹੀਂ, ਚਿਕਨ ਨਹੀਂ ਖਾਣਾ ਹੁਣ। ਤੇ ਮੇਰੇ ਲਈ ਦੋਸਤੋ ਨਿਊਟਰੀ ਦੀ ਸਬਜ਼ੀ ਪਈ ਆ, ਸਵੇਰੇ ਬਣਾਈ ਸੀ ਮੰਮੀ ਨੇ ਤੇ ਉਹੀ ਪਈ ਹੋਈ ਹੈ ਤੇ ਮੈਂ ਉਹੀ ਰਾਤ ਨੂੰ ਉਹਦੇ ਨਾਲ ਰੋਟੀ ਖਾ ਲੈਣੀ ਆ। ਤੇ ਚਿਕਨ ਖਾਣ ਦਾ ਦੋਸਤੋ ਬਿਲਕੁਲ ਵੀ ਮੂਡ ਨਹੀਂ ਹੈਗਾ ਇਸ ਟਾਈਮ, ਇਸ ਕਰਕੇ ਮੈਂ ਨਹੀਂ ਖਾਣੀ। ਨਿਊਟਰੀ ਤੇ ਚਨੇ ਦੀ ਮੰਮੀ ਨੇ ਸਬਜ਼ੀ ਬਣਾਈ ਸੀ, ਉਹ ਆਪਾਂ ਖਾ ਲੈਣੀ ਆ। ਤੇ ਮੰਮੀ ਨੇ ਚਿਕਨ ਧੋ ਲਿਆ ਹੋਇਆ, ਵਾਸ਼ ਕਰ ਲਿਆ ਹੋਇਆ ਐਨ ਵਧੀਆ ਤਰੀਕੇ ਨਾਲ, ਤੁਸੀਂ ਦੇਖ ਸਕਦੇ ਹੋ।
ਆ ਮੰਮੀ ਨੇ ਮਸਾਲਾ ਵੀ ਬਿਲਕੁਲ ਰੈਡੀ ਕਰ ਲਿਆ, ਜਿੱਦਾਂ ਮੰਮੀ ਆਪਣਾ ਮਿਕਸ ਕਰਦੇ ਹੀ ਹੁੰਦੇ ਆ ਸਾਰਾ ਮਸਾਲਾ ਪਾਣੀ ਵਿੱਚ, ਉੱਦਾਂ ਕਰ ਲਿਆ ਹੋਇਆ। ਤੇ ਇੱਧਰ ਤੜਕਾ ਹੋ ਰਿਹਾ ਹੈ ਫਰਾਈ ਐਨ ਚੰਗੀ ਤਰ੍ਹਾਂ। ਆਹ ਦੇਖੋ ਜੀ ਕੱਚੀਆਂ ਗਿਰੀਆਂ, ਤੁਸੀਂ ਦੇਖ ਸਕਦੇ ਹੋ। ਇਹਨੂੰ ਮੰਮੀ ਨੇ ਕੀ ਕਰਨਾ? ਮੰਮੀ ਰੋਸਟ ਕਰਨਾ?
ਭੁੰਨਣਾ ਗਿਰੀ ਉਹ ਬਣਾਉਣਾ।
ਹਾਂ, ਗਿਰੀ ਪਕੌੜਾ।
ਨਹੀਂ ਨਹੀਂ, ਉਹ ਜਿਹੜਾ ਗਿਰੀਆਂ ਜਿਹੀਆਂ ਹੁੰਦੀਆਂ, ਲੂਣ ਮਿਰਚ ਮਸਾਲਾ ਤੇ ਲੂਣ ਮਿਰਚ ਪਾ ਕੇ।
ਹਾਂ, ਅੱਛਾ ਠੀਕ ਆ। ਤੇ ਮੰਮੀ ਨੇ ਉਹੀ ਬਣਾਉਣਾ ਜੋ ਮੰਮੀ ਨੇ ਕਹਿ ਦਿੱਤਾ। ਤੇ ਇਹ ਮੇਰੇ ਨਾਨੀ ਜੀ ਨੇ ਭੇਜੀਆਂ ਸੀਗੀਆਂ ਸਪੈਸ਼ਲੀ ਮੇਰੇ ਪਾਪਾ ਲਈ, ਇਹ ਤੁਸੀਂ ਦੇਖ ਸਕਦੇ ਹੋ। ਇਹ ਕੱਚੀਆਂ ਨੇ, ਇਹਨਾਂ ਨੂੰ ਹਲੇ ਰੋਸਟ ਕਰਨਾ ਹੈ ਚੰਗੀ ਤਰ੍ਹਾਂ। ਫਿਰ ਇਹਦੇ ਵਿੱਚ ਸਾਰੇ ਮਸਾਲੇ ਵਗੈਰਾ ਪਾ ਦੇਣੇ ਆ, ਮਤਲਬ ਇੱਕ ਸਨੈਕ ਟਾਈਪ ਬਣਾ ਦੇਣਾ ਹੈ। ਤੇ ਨਾਨੀ ਜੀ ਨੇ ਭੇਜੀਆਂ ਸੀਗੀਆਂ ਇਹ। ਤੇ ਇੱਧਰ ਹੋ ਰਿਹਾ ਹੈ ਤੜਕਾ ਤਿਆਰ। ਦੋਸਤੋ ਆਹ ਜਿਹੜੀਆਂ ਸਬਜ਼ੀਆਂ ਆ ਹਰੀਆਂ, ਇਹ ਮੰਮੀ ਨੇ ਬਣਾਉਣੀਆਂ ਹੈਗੀਆਂ ਸਵੇਰ ਨੂੰ ਪਾਪਾ ਦੇ ਟਿਫਨ ਲਈ ਤੇ ਸਾਡੇ ਬ੍ਰੇਕਫਾਸਟ ਲਈ। ਤੁਸੀਂ ਦੇਖ ਸਕਦੇ ਹੋ ਭਿੰਡੀਆਂ ਆ ਤੇ ਆ ਲਸਣ ਵਗੈਰਾ ਮੰਮੀ ਨੇ ਸਾਰਾ ਤਿਆਰ ਕਰਕੇ ਰੱਖ ਲਿਆ ਹੋਇਆ। ਤੇ ਆ ਸਾਡੇ ਕਿਆਰੀ ਦੀਆਂ ਮਿਰਚਾਂ ਹੈ, ਛੋਟੀਆਂ ਛੋਟੀਆਂ ਗੋਲ ਗੋਲ, ਇਹ ਬਹੁਤ ਜ਼ਿਆਦਾ ਦੋਸਤੋ ਮਤਲਬ ਸਪਾਈਸੀ ਹੁੰਦੀਆਂ, ਬਹੁਤ ਜ਼ਿਆਦਾ ਕਰਾਰੀਆਂ ਜਿਹੀਆਂ ਹੁੰਦੀਆਂ ਆ। ਤੇ ਆਹ ਤੁਸੀਂ ਕਰੀਮੇ ਦਾ ਸਾਗ ਦੇਖ ਸਕਦੇ ਹੋ, ਕਰੀਮੇ ਦਾ ਸਾਗ ਵੀ ਮੰਮੀ ਨੇ ਬਣਾਉਣਾ ਆ ਸਵੇਰ ਨੂੰ। ਆਹ ਤੁਸੀਂ ਦੇਖ ਸਕਦੇ ਹੋ, ਇਹ ਵੀ ਮੰਮੀ ਨੇ ਦੁਪਹਿਰ ਨੂੰ ਬਣਾ ਦੇਣਾ ਆ। ਇਹਦੇ ਵਿੱਚ ਆਲੂ ਪਾ ਕੇ ਬਹੁਤ ਟੇਸਟੀ ਭੁਰਜੀ ਬਣਦੀ ਆ, ਮੰਮੀ ਨੇ ਉਹ ਬਣਾਉਣੀ ਆ। ਤੇ ਆਹ ਵਿੱਚ ਹੀ ਮੰਮੀ ਨੇ ਬਾਥੂ ਵੀ ਰੱਖਿਆ ਹੋਇਆ ਲਿਆ ਕੇ। ਤੇ ਬਸ ਹੁਣ ਮੰਮੀ ਨੇ ਹੁਣੀ ਕਟਿੰਗ ਵਗੈਰਾ ਕਰਕੇ ਰੱਖ ਲੈਣੀ ਆ। ਤੇ ਬਾਹਰ ਮੌਸਮ ਤੁਸੀਂ ਦੇਖ ਸਕਦੇ ਹੋ ਠੰਡਾ ਹੋਇਆ ਆ। ਤੇ ਰੱਜੀ ਨੇ ਸਾਰੀ ਸਫਾਈ ਕੀਤੀ ਆ, ਵਿਹੜਾ ਧੋਤਾ ਆ ਰੱਜੋ ਨੇ। ਤੇ ਮੌਸਮ ਐਨ ਵਧੀਆ ਠੰਡਾ ਠੰਡਾ ਹੋ ਗਿਆ ਆ, ਤੁਸੀਂ ਦੇਖ ਸਕਦੇ ਹੋ। ਆ ਡਰੈਗਨ ਫਲਾਈਸ ਜਿਹੀਆਂ ਉੱਡ ਰਹੀਆਂ ਆ। ਆਹ ਦੇਖੋ ਦੋਸਤੋ ਇੱਥੇ ਕਿੰਨਾ ਜੰਗਲ ਹੋ ਗਿਆ ਆ, ਵਿੱਚੇ ਤੋਰੀਆਂ, ਵਿੱਚੇ ਕੱਦੂ। ਆਹ ਦੇਖੋ ਦੋਸਤੋ ਕੱਦੂ ਲੱਗਾ, ਇੱਕ ਕੱਦੂ ਲੱਗਾ ਆ ਇੱਧਰ, ਭਿੰਡੀਆਂ ਵਿੱਚ ਹੀ ਮਿਰਚਾਂ, ਕਿਆਰੀ ਸਾਰੀ ਭਰੀ ਪਈ ਆ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਅਮਰੂਦ ਵਾਲੀ ਜਗ੍ਹਾ, ਇੱਧਰ ਵੀ ਸਾਰਾ ਜੰਗਲ ਹੋ ਗਿਆ ਆ। ਤੇ ਸਫਾਈ ਕਰਾਉਣ ਵਾਲੀ ਹੋਈ ਹੋਆ ਦੋਸਤੋ ਹੁਣ। ਤੇ ਉਹ ਨਿਆਣੇ ਟਿਊਸ਼ਨ ਤੋਂ ਆ ਗਏ ਵਾਪਸ। ਹਾਂਜੀ ਦੋਸਤੋ, ਤੁਸੀਂ ਦੇਖ ਹੀ ਲਿਆ ਚਿਕਨ ਬਣ ਰਿਹਾ ਆ, ਬਟ ਮੇਰਾ ਬਿਲਕੁਲ ਮਨ ਨਹੀਂ ਹੈਗਾ ਚਿਕਨ ਖਾਣੇ ਨੂੰ। ਤੇ ਮੈਂ ਸੋਚ ਰਹੀ ਆ ਕਿ ਜਿੱਦਾਂ ਤੁਹਾਨੂੰ ਪਤਾ ਹੀ ਮਹੀਨਾ ਹੋ ਗਿਆ ਸਾਨੂੰ ਚਿਕਨ ਨਹੀਂ ਖਾਧਾ ਹੈਗਾ ਸੀ। ਸਾਵਨ ਚੱਲ ਰਿਹਾ ਸੀਗਾ ਤੇ ਸਾਵਨ ਵਿੱਚ ਮਤਲਬ ਭਗਤ ਬਣੇ ਹੋਏ ਸੀਗੇ, ਜਿੱਦਾਂ ਨਰਾਤੇ 'ਚ 9 ਦਿਨ ਭਗਤ ਬਣਦੇ ਆ ਤੇ ਇੱਦਾਂ ਸਾਵਨ 'ਚ ਵੀ ਬਣੇ ਹੋਏ ਸੀਗੇ। ਤਾਂ ਕਰਕੇ ਫਿਰ ਦੋਸਤੋ ਮਹੀਨਾ ਖਾਧਾ ਨਹੀਂ, ਫਿਰ ਮੇਰਾ ਮਤਲਬ ਹੁਣ ਮੂਡ ਨਹੀਂ ਹੈਗਾ ਚਿਕਨ ਖਾਣੇ ਨੂੰ ਤੇ ਮੇਰਾ ਮਨ ਨਹੀਂ ਕਰਦਾ ਬਿਲਕੁਲ ਚਿਕਨ ਖਾਣੇ ਨੂੰ। ਨਾ ਮੇਰਾ ਮਤਲਬ ਨਾ ਪੂਰੇ ਸਾਵਨ ਵਿੱਚ ਕਈ ਕਈ ਬੰਦੇ ਦਾ ਹੁੰਦਾ ਵੀ ਹਾਂ ਸਾਵਨ ਚੱਲਦਾ ਵੀ ਚਿਕਨ ਖਾਣੇ ਦਾ ਮਨ ਕਰਦਾ, ਬਟ ਚਿਕਨ ਨਹੀਂ ਖਾ ਸਕਦੇ। ਬਟ ਮੇਰਾ ਨਾ ਦੋਸਤੋ ਮਨ ਕੀਤਾ ਤੇ ਨਾ ਹੀ ਅਸੀਂ ਖਾਧਾ। ਤੇ ਉਸੇ ਕਰਕੇ ਦੋਸਤੋ ਹੁਣ ਮੰਮੀ ਅੱਜ ਕਿੰਨੇ ਦਿਨਾਂ ਬਾਅਦ, ਮਤਲਬ ਮਹੀਨੇ ਤੋਂ ਉੱਪਰ ਹੋ ਗਿਆ ਅਸੀਂ ਨਹੀਂ ਬਣਾਇਆ ਸੀਗਾ ਸਾਵਨ ਦੋਸਤੋ।
ਕਿੰਨੇ ਦਿਨਾਂ ਬਾਅਦ ਬਣਿਆ ਆ ਚਿਕਨ ਤੇ ਮੇਰਾ ਤਾਂ ਬਿਲਕੁਲ ਮਨ ਨਹੀਂ ਹੈਗਾ ਖਾਣੇ ਨੂੰ। ਤੇ ਹੁਣ ਮੈਂ ਦੋਸਤੋ ਥੋੜ੍ਹਾ ਜਿਹਾ ਡਿਸਾਈਡ ਕੀਤਾ ਆ ਥੋੜ੍ਹਾ ਜਿਹਾ ਕਿ ਮੈਂ ਚਿਕਨ ਨਹੀਂ ਖਾਣਾ। ਬਟ ਦੋਸਤੋ, ਮੈਂ ਪੱਕਾ ਨਹੀਂ ਕਹਿੰਦੀ ਕਿ ਮੈਂ ਨਹੀਂ ਖਾਊਂਗੀ, ਮਤਲਬ ਛੱਡਣ ਦੀ ਕੋਸ਼ਿਸ਼ ਪੂਰੀ ਕਰੂੰਗੀ ਪੂਰੀ, ਮਤਲਬ ਆਪਣੇ ਵੱਲੋਂ ਤਾਂ ਮੈਂ ਪੂਰੇ ਐਫਰਟਸ ਲਾਊਂਗੀ ਕਿ ਹਾਂ, ਮੈਂ ਚਿਕਨ ਨਹੀਂ ਖਾਣਾ ਤੇ ਨਹੀਂ ਖਾਣਾ। ਤੇ ਬਾਕੀ ਕੋਈ ਨਹੀਂ ਦੋਸਤੋ, ਘਰਦਿਆਂ ਨੇ ਤਾਂ ਖਾਣਾ ਹੀ ਆ, ਫਿਰ ਤੁਹਾਨੂੰ ਪਤਾ ਹੀ ਘਰਦਿਆਂ ਨੇ ਵੀ ਤਾਂ ਛੱਡਣਾ ਨਹੀਂ ਹੈਗਾ, ਇੱਕ ਜਣੇ ਕਰਕੇ ਥੋੜ੍ਹੀ ਇੱਦਾਂ ਛੱਡੂਗੇ। ਤਾਂ ਫਿਰ ਮੈਂ ਤਾਂ ਮੰਮੀ ਨੂੰ ਕਹਿੰਦੀ ਵੀ ਮੰਮੀ, ਮੈਂ ਨਹੀਂ ਖਾਣਾ ਹੈਗਾ, ਤੁਸੀਂ ਸਾਰੇ ਜਣੇ ਜਿਹਨੇ ਖਾਣਾ ਖਾਓ, ਠੀਕ ਆ, ਤੇ ਮੈਂ ਆਪਣੇ ਲਈ ਆਪਣੀ ਅਲੱਗ ਸਬਜ਼ੀ ਬਣਾ ਲਿਆ ਕਰੂੰਗੀ, ਤੁਸੀਂ ਖਾ ਲਓ ਜੇ ਤੁਸੀਂ ਖਾਣਾ ਆ। ਬਾਕੀ ਮੰਮੀ ਹੁਣੀ ਕਹਿੰਦੇ ਆ ਵੀ ਨਹੀਂ ਖਾਣਾ ਤਾਂ ਖਾਣਾ, ਕਿਉਂਕਿ ਦੋਸਤੋ ਪਤਾ ਕੀ ਹੈ, ਅਸੀਂ ਨਾ ਬਚਪਨ ਤੋਂ ਹੀ ਸਾਡੇ ਪੇਰੈਂਟਸ ਨੇ ਚਿਕਨ ਖਾਧਾ ਹੈ ਤੇ ਸਾਨੂੰ ਵੀ ਖਵਾਇਆ ਆ, ਮਤਲਬ ਸਾਨੂੰ ਵੀ ਗਿਝਾਇਆ ਆ ਚਿਕਨ 'ਤੇ। ਤਾਂ ਕਰਕੇ ਫਿਰ ਮੈਂ ਦੋਸਤੋ ਮਤਲਬ ਬਚਪਨ ਤੋਂ ਹੀ ਆਦਤ ਪਈ ਆ ਚਿਕਨ ਖਾਣੇ ਦੀ। ਸਾਡੇ ਨਾ ਜਿੱਦਾਂ ਹਫ਼ਤੇ ਦੇ ਵਿੱਚ ਇੱਕ ਵਾਰੀ ਤਾਂ ਚਿਕਨ ਬਣ ਹੀ ਜਾਂਦਾ ਆ, ਤਾਂ ਕਰਕੇ ਫਿਰ ਮਤਲਬ ਖਾਂਦੇ ਸੀਗੇ ਤਾਂ ਆਦਤ ਪਈ ਆ। ਬਟ ਹੁਣ ਮੈਂ ਸੋਚਿਆ ਵੀ ਇਸ ਆਦਤ ਨੂੰ ਛੁਡਾਉਣਾ ਆ ਕਿ ਚਿਕਨ ਨਹੀਂ ਖਾਣਾ, ਉਹਦੀ ਜਗ੍ਹਾ ਕੋਈ ਹੋਰ ਚੀਜ਼ ਖਾ ਲੈਣੀ ਆ। ਤੇ ਮੈਂ ਦੋਸਤੋ ਪੱਕਾ ਨਹੀਂ ਕਹਿ ਸਕਦੀ ਕਿ ਮੈਂ ਛੱਡ ਦਊਂਗੀ, ਬਟ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗੀ ਚਿਕਨ ਛੱਡਣ ਦੀ। ਤੇ ਬਾਕੀ ਘਰਦਿਆਂ ਨੇ ਤਾਂ ਦੋਸਤੋ ਖਾਣਾ ਹੀ ਆ, ਹੈ ਨਾ। ਮੈਂ ਉਹਨਾਂ ਨੂੰ ਨਹੀਂ ਕਹਿੰਦੀ ਵੀ ਨਾ ਛੱਡੋ ਜਾਂ ਕਿੱਦਾਂ, ਖਾਣਾ ਖਾਓ, ਹੈ ਨਾ, ਮਰਜ਼ੀ ਆ ਬੰਦੇ ਦੀ। ਮੈਂ ਮੰਮੀ ਨੂੰ ਕਹਿ ਤਾ, ਮੰਮੀ ਵੀ ਮੈਂ ਨਹੀਂ ਖਾਣਾ ਹੈਗਾ, ਤੁਸੀਂ ਖਾਣਾ ਖਾ ਲਓ। ਤੇ ਮੈਂ ਹੁਣ ਦੋਸਤੋ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰੂੰਗੀ ਚਿਕਨ ਛੱਡਣ ਦੀ। ਬਾਕੀ ਦੇਖਦੇ ਹਾਂ ਕਿੱਦਾਂ ਹੁੰਦੀ ਹੈ। ਜੇ ਮੈਂ ਕਦੇ ਖਾ ਵੀ ਲਵਾਂ ਤਾਂ ਮੈਨੂੰ ਮਾਫ ਕਰ ਦਿਓ ਕਿ ਮੈਂ ਇੱਦਾਂ ਤੁਹਾਨੂੰ ਕਹਿ ਰਹੀ ਹਾਂ ਕਿ ਮੈਂ ਛੱਡੂੰਗੀ, ਬਟ ਮੈਂ ਖਾ ਲਿਆ, ਤੇ ਉਹਦੇ ਲਈ ਮੈਂ ਪਹਿਲੇ ਸੌਰੀ ਮੰਗਦੀ ਹਾਂ। ਬਟ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨੀ ਵੀ ਮੈਂ ਨਹੀਂ ਖਾਣਾ ਤੇ ਮੈਂ ਇਹਨੂੰ ਮਤਲਬ ਛੱਡਣਾ ਚਿਕਨ ਨੂੰ। ਤੇ ਮੈਂ ਇਹੀ ਸੋਚ ਰਹੀ ਹਾਂ ਵੀ ਹੁਣ ਚਿਕਨ ਨੂੰ ਛੱਡਿਆ ਜਾਵੇ, ਬਹੁਤ ਹੋ ਗਿਆ ਆ। ਤੇ ਤਾਂ ਕਰਕੇ ਦੋਸਤੋ ਵੀ ਵੈਸੇ ਵੀ ਮਹੀਨਾ ਹੋ ਗਿਆ ਖਾਧਾ ਨਹੀਂ ਹੈਗਾ ਤੇ ਮਨ ਵੀ ਨਹੀਂ ਕਰਦਾ ਪਿਆ ਚਿਕਨ ਖਾਣੇ ਨੂੰ, ਤਾਂ ਕਰਕੇ ਫਿਰ ਮੈਂ ਸੋਚਿਆ ਚਲੋ ਛੱਡ ਦਿੰਦੇ ਆ, ਹੈ ਨਾ। ਤੇ ਫਿਰ ਹੁਣ ਮੈਂ ਦੋਸਤੋ ਡਿਸਾਈਡ ਕੀਤਾ ਵੀ ਮੈਂ ਛੱਡਣਾ ਚਿਕਨ। ਹੁਣ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਵਿੱਚ, ਪਾਪਾ ਆਉਣੇ ਵਾਲੇ ਆ ਘਰੇ ਤੇ ਹੱਲੇ ਪਾਪਾ ਕੰਮ ਤੋਂ ਆਏ ਨਹੀਂ ਹੈਗੇ ਆ। ਤੁਸੀਂ ਮੌਸਮ ਚੈੱਕ ਕਰ ਸਕਦੇ ਹੋ ਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਮੰਮੀ ਨੇ ਗਿਰੀਆਂ ਵੀ ਤਲ ਦਿੱਤੀਆਂ ਹੋਈਆਂ। ਮੈਂ ਤੇਲ ਪਾਇਆ ਸੀ, ਤੇਲ ਪਾ ਕੇ ਉਹਦੇ ਵਿੱਚ ਗਿਰੀਆਂ ਤਲ ਕੇ ਸਾਰੇ ਮਸਾਲੇ ਵਗੈਰਾ ਪਾਤੇ ਆ, ਤੁਸੀਂ ਦੇਖ ਸਕਦੇ ਹੋ।
ਹਾਂ।
ਪਾਪਾ ਲਈ ਮੰਮੀ ਨੇ ਹੁਣੀ ਬਣਾ ਕੇ ਰੱਖ ਦਿੱਤੀ ਆ। ਤੇ ਉਧਰ ਬਣ ਰਿਹਾ ਚਿਕਨ। ਆ ਚਿਕਨ ਤੇ ਚਿਕਨ ਪਾ ਕੇ ਮੰਮੀ ਨੇ ਸਾਰੇ ਮਸਾਲੇ ਪਾ ਕੇ ਮਿਕਸ ਕਰ ਦਿੱਤਾ ਐਨ ਚੰਗੀ ਤਰ੍ਹਾਂ, ਤੇ ਹੁਣ ਇਹਨੂੰ ਪਕਾਉਣਾ ਆ। ਮੰਮੀ ਦਾ ਸਟਾਈਲ ਤਾਂ ਉਹੀ ਆ ਦੋਸਤੋ ਚਿਕਨ ਬਣਾਉਣ ਦਾ, ਤੁਸੀਂ ਦੇਖ ਸਕਦੇ ਹੋ। ਤੇ ਆ ਹਾਂਜੀ ਦੋਸਤੋ, ਰਾਤ ਦੇ ਵੱਜ ਗਏ ਨੇ 12 ਤੇ ਆਪਾਂ ਕੰਮ ਕੁਮ ਕਰਕੇ ਹੋ ਗਏ ਆ ਫ੍ਰੀ। ਤੁਹਾਨੂੰ ਪਤਾ ਹੀ ਆ ਡਿਨਰ ਵਿੱਚ ਮੰਮੀ ਨੇ ਚਿਕਨ ਬਣਾਇਆ ਸੀ ਤੇ ਮੈਂ ਦੋਸਤੋ ਬੜੀਆਂ ਦੀ ਸਬਜ਼ੀ ਖਾਧੀ ਆ, ਫੁੱਲ ਬੜੀਆਂ ਬਣਾਈਆਂ ਸੀ ਮੰਮੀ ਨਾਲ ਵਿੱਚ ਬਲੈਕ ਚਨੇ ਪਾਏ ਹੋਏ ਸੀ, ਉਹੀ ਖਾ ਕੇ ਆਪਾਂ ਬਿਲਕੁਲ ਹੋ ਗਏ ਆ ਫ੍ਰੀ। ਤੇ ਹੁਣ ਕਈਆਂ ਨੇ ਕਹਿਣਾ ਵੀ ਨਹੀਂ ਤੁਸੀਂ ਦਿਖਾਇਆ ਨਹੀਂ ਵਲੌਗ ਵਿੱਚ ਤੇ ਤੁਸੀਂ ਚਿਕਨ ਖਾਧਾ ਹੋਣਾ। ਦੋਸਤੋ ਆਈ ਸਵੈਰ ਮੈਂ ਚਿਕਨ ਨਹੀਂ ਖਾਧਾ ਆ, ਮੈਂ ਨਿਊਟਰੀ ਦੀ ਸਬਜ਼ੀ ਖਾਧੀ ਆ। ਬਸ ਦੋਸਤੋ ਮੇਰੇ ਦਿਮਾਗ 'ਚੋਂ ਨਿਕਲ ਗਿਆ ਵਲੌਗ ਬਣਾਉਣ ਦਾ ਤੇ ਮੈਨੂੰ ਯਾਦ ਭੁੱਲ ਗਿਆ, ਕਿਉਂਕਿ ਮੈਂ ਮੰਮੀ ਦੇ ਨਾਲ ਡਿਨਰ ਸਰਵ ਕਰਾਉਣ ਲੱਗ ਗਈ ਸੀਗੀ ਤੇ ਮੇਰੇ ਯਾਦ ਨਹੀਂ ਰਿਹਾ। ਬਾਕੀ ਦੋਸਤੋ ਆਈ ਸਵੈਰ ਮੈਂ ਚਿਕਨ ਨਹੀਂ ਖਾਧਾ, ਮੈਂ ਨਿਊਟਰੀ ਖਾਧੀ ਆ। ਤੇ ਮਤਲਬ ਕਈ ਲੋਕਾਂ ਨੂੰ ਹੁੰਦਾ ਵੀ ਨਹੀਂ ਦਿਖਾਇਆ ਕਿ ਪਤਾ ਚਿਕਨ ਖਾਧਾ ਹੋਵੇ, ਬਟ ਮੈਂ ਚਿਕਨ ਨਹੀਂ ਖਾਧਾ ਦੋਸਤੋ। ਤੇ ਮੈਂ ਝੂਠ ਨਹੀਂ ਬੋਲਦੀ, ਮੈਂ ਬਿਲਕੁਲ ਚਿਕਨ ਨਹੀਂ ਖਾਧਾ। ਮੰਮੀ ਉਹਨਾਂ ਨੇ ਖਾਧਾ ਹੈ, ਮੰਮੀ ਉਹਨਾਂ ਨੇ ਚਲੋ ਖਾਧਾ ਕਿਉਂਕਿ ਉਹਨਾਂ ਨੇ ਬਣਾਇਆ ਸੀਗਾ ਤੇ ਚਾਚੂ ਨੂੰ ਵੀ ਦੇ ਦਿੱਤਾ ਸੀਗਾ ਟਿਫਨ ਵਿੱਚ ਪੈਕ ਕਰਕੇ। ਚਾਚੂ ਲਈ, ਚਾਚੀ ਲਈ, ਦਾਦੀ ਮੰਮਾ ਲਈ, ਸਾਰੇ ਮਤਲਬ ਚਿਕਨ ਜਿਹੜਾ ਬਣਾਇਆ ਸੀ ਉਹ ਇੱਧਰੋਂ ਹੀ ਗਿਆ ਹੈ ਉੱਧਰ, ਤੇ ਚਾਚੂ ਆ ਕੇ ਲੈ ਗਏ ਸੀ। ਤੇ ਬਾਕੀ ਦੋਸਤੋ, ਮੈਂ ਨਿਊਟਰੀ ਸਬਜ਼ੀ ਖਾਧੀ, ਬਾਕੀ ਸਾਰਿਆਂ ਨੇ ਚਿਕਨ ਖਾਧਾ। ਤੇ ਹੁਣ ਮੈਂ ਸਾਰਾ ਕੰਮ ਕਰਕੇ ਹੋ ਗਿਆ ਫ੍ਰੀ, ਸਕੂਲ ਦਾ ਕੰਮ ਵੀ ਕਰ ਲਿਆ ਹੋਇਆ। ਤੇ ਅੱਜ ਦੋਸਤੋ ਆਪਾਂ ਰਿਹਰਸਲ ਲਈ ਵੀ ਗਏ ਸੀਗੇ ਤੇ ਮੈਂ ਆਪਣੇ ਤਿਰੰਗੇ ਵਾਲੀ ਚੁੰਨੀ ਲਈ ਹੋਈ ਸੀਗੀ ਤੇ ਉਹਨੂੰ ਮੈਂ ਵਾਸ਼ ਵੀ ਕਰਨਾ ਸੀ ਤੇ ਉਹ ਮੈਂ ਵਾਸ਼ ਕਰਕੇ ਉਹਨੂੰ ਪ੍ਰੈਸ ਕਰਕੇ ਰੱਖ ਦਿੱਤਾ ਹੋਇਆ ਆ। ਤੇ ਮਤਲਬ ਵਾਸ਼ ਕਰਕੇ ਮੈਂ ਫਟਾਫਟ ਹਾਈਡਰੋ ਕੀਤਾ, ਹਾਈਡਰੋ ਕਰਕੇ ਐਨ ਬਿਲਕੁਲ ਸੁੱਕ ਗਈ ਸੀ। ਸੁੱਕਣ ਤੋਂ ਬਾਅਦ ਉਹਨੂੰ ਮੈਂ ਪ੍ਰੈਸ ਕੀਤਾ, ਪ੍ਰੈਸ ਕਰਕੇ ਰੱਖਤੀ ਆ ਹੁਣ ਐਨ ਸੰਭਾਲ ਕੇ, ਕਿਉਂਕਿ ਉਹ ਤਿਰੰਗਾ ਹੈ ਦੋਸਤੋ, ਉਹਦੀ ਥੋੜ੍ਹੀ ਕੇਅਰ ਕਰਨੀ ਬਣਦੀ ਆ, ਤਾਂ ਕਰਕੇ ਫਿਰ ਮੈਂ ਉਹਦੀ ਕੇਅਰ ਕੀਤੀ, ਉਹ ਰੱਖ ਦਿੱਤੀ ਹੋਈ ਆ ਹੁਣ ਮੈਂ ਐਨ ਬਿਲਕੁਲ ਸੇਫਲੀ ਜਗ੍ਹਾ 'ਤੇ। ਤੇ ਦੋਸਤੋ, ਹੁਣ ਮੈਂ ਕਰਦੀ ਹਾਂ ਵਲੌਗ ਦਾ ਇੱਥੇ ਹੀ ਐਂਡ ਤੇ ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਇੱਕ ਨਵੇਂ ਵਲੌਗ ਨਾਲ। ਤੇ ਦੋਸਤੋ, ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ। ਤੇ ਦੋਸਤੋ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵਲੌਗ ਚੰਗੇ ਲੱਗਦੇ ਹੋਣਗੇ। ਤੇ ਠੀਕ ਹੈ ਦੋਸਤੋ, ਮਿਲਾਂਗੇ ਫੇਰ ਤੁਹਾਨੂੰ ਇੱਕ ਨਵੇਂ ਵਲੌਗ ਨਾਲ। ਜਦ ਤੱਕ ਲਈ ਬਾਏ।